ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਜਨਮ ਦਿਹਾੜੇ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਹੁਣ ਗੁਰਦੁਆਰਾ ਸਾਹਿਬ ਚੱਲੇ ਆ ਜੀ, ਥੋੜਾ ਜਿਹਾ ਲੇਟ ਜ਼ਰੂਰ ਹੋ ਗਏ ਕਿਉਂਕਿ ਇਬਾਦਤ ਨੂੰ ਤਿਆਰ ਕਰਨਾ ਪੈਂਦਾ ਹੈ। ਆਬਵੀਅਸਲੀ ਬੱਚੇ ਛੋਟੇ ਹੁੰਦੇ ਨੇ ਤਾਂ ਉਹਨਾਂ ਨੂੰ ਤਿਆਰ ਕਰਨੇ ਥੋੜੀ ਦਿੱਕਤ ਆਉਂਦੀ ਹੈ, ਫਿਰ ਨੈਪੀ ਨੂੰ ਫਿਰ ਦੁਬਾਰਾ ਚੇਂਜ ਕਰਨਾ ਪੈ ਜਾਂਦਾ, ਦੁੱਧ ਪੀਣਾ ਪੈ ਜਾਂਦਾ, ਫਿਰ ਬੜਾ ਕੁਝ, ਤੇ ਇਸ ਕਰਕੇ ਥੋੜਾ ਜਿਹਾ ਲੇਟ ਹੋ ਗਏ। ਤਾਂ ਚੱਲੇ ਆ ਗੁਰਦੁਆਰਾ ਸਾਹਿਬ ਸਾਰੇ। ਆ ਵੀ ਚੱਲਿਆ।
ਚਾਚੂ ਜੀ, ਮੈਨੂੰ ਪਤਾ ਅੱਜ ਕਿਹਨਾਂ ਦਾ ਬਰਥਡੇ ਹੈਗਾ।
ਕਿੰਨਾ ਦਾ?
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਜਿਹਨਾਂ ਜਿਹੜੇ ਆਪਣੇ ਦਸਵੇਂ ਪਾਤਸ਼ਾਹ ਜੀ ਹੈਗੇ ਨੇ।
ਵੈਰੀ ਗੁੱਡ, ਵੈਰੀ ਗੁੱਡ ਮੁੰਡਿਆ, ਸਿਆਣਾ ਹੋ ਗਿਆ ਤੂੰ। ਮੈਂ ਗੱਡੀ ਧੋ ਦਿੱਤੀ ਸੀ ਉਸ ਦਿਨ ਆਪਾਂ, ਕਿਉਂਕਿ ਗੱਡੀ ਇੰਨੀ ਗੰਦੀ ਹੋਈ ਪਈ ਸੀ ਨਾ ਇੱਥੇ ਖੜ ਖੜ ਕੇ। ਉੱਥੇ ਤਾਂ ਮੋਹਾਲੀ ਦੇ ਵਿੱਚ ਆਪਾਂ ਕੋਈ ਨਾ ਕੋਈ ਬੰਦਾ ਲਾਇਆ ਉਹਨੂੰ ਧੋਣ ਵਾਸਤੇ, ਇੱਥੇ ਵਿਚਾਰੀ ਖੜੀ ਰਹਿੰਦੀ ਆਪ ਦੇ ਠੰਡ ਦੇ ਵਿੱਚ ਇੰਨੀ ਆਲਸ ਹੋ ਜਾਂਦੀ ਕਿ ਕੱਪੜਾ ਮਾਰਨ ਨੂੰ ਵੀ ਦਿਲ ਨਹੀਂ ਕਰਦਾ। ਓ ਹੋ ਹੋ ਹੋ, ਲੇਟ ਹੋ ਗਏ ਜੀ, ਲੇਟ ਹੋ ਗਈ ਮੈਡਮ ਜੀ। ਚਲੋ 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 ਚਲੋ।
ਕੋਈ ਗੱਲ ਨੀ, ਕਾਕੇ ਨਾਲ ਲੇਟ ਹੋਈ।
ਕਾਕਾ ਕਿੱਥੇ ਤੁਹਾਡਾ?
ਕਾਕਾ ਲੈ ਗਏ ਮੰਮੀ ਹੁਣੀ,
ਲੈ ਕੇ ਮੰਮੀ। ਚਲੋ ਹੈ, ਕੁਛ ਨਹੀਂ ਲੈ ਕੇ ਗਏ ਯਾਰ।
ਕੱਪੜਾ ਲੈ ਕੇ ਗਏ ਸੀ ਨਾਲ ਉਹ ਡਿੱਬਾ ਕੱਪੜਾ ਕੁਛ ਨਹੀਂ ਲਿਆ।
ਚਲੋ ਆਹੋ।
ਤੇ ਕੋਈ ਨੀ, ਮੱਥਾ ਟੇਕ ਕੇ ਆ ਜਾਂਦੇ। ਗੁਰਦੁਆਰਾ ਸਾਹਿਬ ਤੋਂ ਆ ਗਏ ਆ, ਧੁੱਪ ਸੇਕਣ ਵਾਸਤੇ ਉੱਪਰ ਛੱਤ ਤੇ ਆਏ ਆ ਅਸੀਂ। ਵਧੀਆ ਸੂਰਜ ਨਿਕਲਿਆ ਅੱਜ ਤਾਂ, ਸੂਰਜ ਦੇਵਤਾ ਦੇ ਵਧੀਆ ਦਰਸ਼ਨ ਹੋ ਰਹੇ ਅੱਜ। ਅੱਜ ਸਹੀ ਗੱਲ ਆ।
ਅੱਜ ਇਬਾਦਤ ਕੌਰ ਬੜੀ ਚੰਗੀ ਤਰ੍ਹਾਂ ਘੁੱਕਾਂ ਦੀ ਨਾ ਸੁੱਤੀ ਏ।
ਘੂਕੇ ਸੁੱਤੀ, ਰਾਤ ਨੂੰ ਘੂਕੇ ਸੌਂਦੀ ਨਹੀਂ ਆ। ਗੁਰਦੁਆਰੇ ਜਦੋਂ ਆਪਾਂ ਪ੍ਰਸ਼ਾਦਾ ਛਕਣ ਨੇ, ਉੱਥੇ ਵਾਹਵਾ ਰੌਲਾ ਰੱਪਾ ਚੱਲ ਰਿਹਾ, ਇਹਨੂੰ ਕੋਈ ਹੋਸ਼ ਨਹੀਂ ਆਪਣੀ।
ਹੂੰ
ਰਾਤ ਨੂੰ ਮਾੜਾ ਜਿਹਾ ਬੈੱਡ ਵੀ ਇਦਾਂ ਹਿਲਦਾ ਨਾ, ਉਸੇ ਵੇਲੇ ਉੱਠ ਕੇ ਬਹਿ ਜਾਂਦੀ ਹੈ।
ਠੀਕ ਹੈ। ਕਿਆ ਤੁਸੀਂ ਨਜ਼ਰਾਂ ਮਾਰਦੇ ਮੇਰੀ ਨੀਨੀ ਤੇ? ਹਾਂ, ਦੋਨੋਂ ਬੈਠੇ ਹੋਏ ਨੇ ਇਹਦੇ ਦੁਆਲੇ ਹੋ ਕੇ।
ਹੂੰ
ਹੈਂ? ਹਾਂ ਤਾਈ ਜੀ। ਕੋਈ ਕਹਿੰਦਾ, ਕਿਸੇ ਨੇ ਕਮੈਂਟ ਕੀਤਾ ਸੀ, ਕਹਿੰਦਾ ਤੁਸੀਂ ਐਦਾਂ ਕਿਉਂ ਕਹਿੰਦੇ ਹੋ ਇਬਾਦਤ ਦੀ ਤਾਈ, ਇਬਾਦਤ ਦੇ ਦਾਦੂ, ਐਵੇਂ ਕਿਹਾ ਕਰੋ ਸਾਡੀ ਬੇਟੀ, ਸਾਡੀ ਬੇਟੀ। ਕਮਾਲ ਹੈ ਵੀ ਇਬਾਦਤ ਦੀ ਤਾਈ ਨੂੰ ਤਾਈ ਕਹਾਂਗਾ, ਹੋਰ ਕੀ ਕਹੀਏ?
ਹੂੰ
ਹਾਂ, ਜਿੰਨੇ ਮੂੰਹ ਦੀਆਂ ਗੱਲਾਂ। ਤੇਰੇ ਛੋਟੇ ਛੋਟੇ ਪੈਰਾਂ ਤੋਂ ਮੈਂ ਸਜਣਾ, ਓਏ ਤੇਰੇ ਛੋਟੇ ਛੋਟੇ ਪੈਰ, ਓਏ ਤੇਰੇ ਛੋਟੇ ਛੋਟੇ ਪੈਰ।
ਨਿੱਕੇ ਨਿੱਕੇ ਪੈਰ।
ਅੰਗੂਰ ਨਹੀਂ ਹੁੰਦੇ ਜਿਵੇਂ ਅੰਗੂਰ ਰੈਡ ਅੰਗੂਰ।
ਹੂੰ
ਆਹ ਕੀ ਲੱਗਾ, ਧਾਗਾ ਜਿਹਾ ਲੱਗਾ ਸੌਕਸ ਦਾ।
ਉੱਥੇ ਉੱਥੇ ਵੀ ਲੱਗਾ।
ਹੂੰ ਇਹਦੇ ਕਿੰਨੇ ਸੌਫਟ ਪੈਰ ਨੇ ਹਨਾ, ਸਾਡੇ ਦੇ ਖੁਰਦਰੇ ਪੈਰ।
ਗੁਗੜੀ ਜੀ। ਹੂੰ ਕਿੰਨੇ ਸੌਫਟ, ਸਹੀ ਗੱਲ ਆ।
ਹੂੰ ਬੱਚੇ ਇਹਦੇ ਵੀ ਹੋ ਜਾਣਗੇ ਵਿਚਾਰੀ ਜਦੋਂ ਵੱਡੀ ਹੋਏਗੀ, ਮੈਨੀਕਿਉਰ ਕਰਾਇਆ ਕਰੀ, ਮੈਨੀਕਿਉਰ ਪੈਡੀਕਿਉਰ ਹਟਿਆ ਨਹੀਂ ਕਰੀਏ ਵੀ।
ਥੋੜੀ
ਹਾਂ।
ਪੈਡੀਕਿਉਰ ਮੈਨੀਕਿਉਰ।
ਅੱਛਾ, ਮੈਂ ਜਾ ਰਿਹਾ ਸ਼ਾਪ ਤੇ, ਠੀਕ ਹੈ, ਉੱਥੇ ਮੇਰੀ ਮੀਟਿੰਗ ਹੈ। Bye bye bye.
ਆ ਜਾਓ ਸ਼ਿੱਪੀ, ਜਲਦੀ ਜਲਦੀ।
ਕੀ ਕਹੋਗੇ?
ਦੱਸਦੀ ਆ।
ਹੋਇਆ ਕੀ ਏ?
ਚਲੋ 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 ਰਸੋਈ ਵੱਲ।
ਡੈਡੀ ਬੈਠੇ ਆਰਾਮ ਨਾਲ ਗਾਣੇ ਸੁਣਦੇ ਪਏ ਨੇ।
ਡੈਡੀ ਆਪਣਾ ਫੋਨ ਖਰਾਬ ਕਰ ਲਿਆ।
ਡੈਡੀ ਨੇ ਆਪਣਾ ਫੋਨ ਸਵੇਰ ਦਾ ਖਰਾਬ ਕਰ ਲਿਆ ਹੁਣ।
ਕੀ ਹੋਇਆ ਸੀ? ਉਹ ਐਮਰਜੈਂਸੀ ਅਲਾਰਮ ਵੱਜਾ ਸੀ।
ਆਹੋ, ਉਹਨੂੰ ਰੋਕੋ ਪਹਿਲਾਂ, ਰੋਕੋ ਗਾਣਾ, ਰੋਕੋ, ਉਹ ਰੋਕੋ,
ਯਾਰ ਉਹ ਗੱਲ ਕੀ ਹੈ ਯਾਰ,
ਉਹਨੂੰ ਉਹ ਕਰਨਾ ਪੈਣਾ ਬੰਦ।
ਮੈਂ ਤੇ ਰੋਕ ਲਓ। ਹਾਂ, ਡੈਡੀ ਨੇ ਆਪਣਾ ਆਈਫੋਨ ਖਰਾਬ ਕਰ ਲਿਆ, ਮੈਨੂੰ ਕਹਿੰਦੇ ਤੂੰ ਲੈ ਲੈ ਖਰਾਬ ਫੋਨ, ਮੈਂ ਨਵਾਂ ਲੈ ਲਾਂਗਾ।
ਹਾਂ, ਉਹ ਐਮਰਜੈਂਸੀ ਅਲਾਰਮ ਵੱਜਾ ਸੀ ਸ਼ਿੱਪੀ।
ਅਲਾਰਮ ਨਹੀਂ ਵਜਿਆ, ਇਹਨਾਂ ਨੇ ਆਪ ਵਜਾਇਆ ਸੀ। ਉਹਨਾਂ ਨਾਲ ਉਹ ਆਪਣੇ ਆਪ ਹੀ ਨਾ ਨਾ ਜ਼ੂਮ ਇਨ ਹੋ ਜਾਂਦਾ, ਵੱਡਾ ਹੋ ਜਾਂਦਾ ਹੈ। ਰੋ ਹੁਣ ਮੈਨੂੰ ਕੀ ਪਤਾ ਖਰਾਬ ਹੋ ਗਿਆ ਤੁਹਾਡਾ ਫੋਨ, ਇਹ ਦਾਨ ਕਰ ਦਿਓ,
ਕਿਉਂ ਹੋਇਆ ਇਹ ਨਾ? ਜੇ ਪਤਾ ਕੀ ਕੀਤਾ ਤੁਸੀਂ? ਹੈ ਪੁੱਤ, ਪੁੱਤ ਤੁਸੀਂ ਨਾ ਪਤਾ ਕੀ ਬਹਾਨੇ ਸਿਰੇ ਫੋਨ ਲੈਣਾ ਸੀਗਾ ਮੇਰੇ ਤੋਂ। ਇੱਕ ਵਾਰੀ ਮੇਰੇ ਕੋਲੋਂ ਇਹਦਾ ਜ਼ੂਮ ਵੱਡਾ ਹੋ ਗਿਆ ਸੀਗਾ,
ਖਰਾਬ ਹੋ ਗਿਆ।
ਮੈਂ
ਤੁਸੀਂ ਹੁਣ ਆਟੋਮੈਟਿਕ ਲਾ ਰੱਖਿਆ ਇਹਨੂੰ।
ਹਾਂ, ਉਹ ਵੀ ਸਾਡੇ ਬਹਾਨੇ, ਓਏ ਅਸੀਂ ਨਹੀਂ ਲਾਏ।
ਨਹੀਂ ਨਹੀਂ ਡੈਡੀ ਮੈਨੂੰ ਨਾ ਅੰਦਰ ਆਣ ਕੇ ਕਹਿਣ ਡੇ ਸੀ ਆਪਾਂ ਡੈਡੀ ਵਾਲਾ ਫੋਨ ਲੈ ਲਈਏ, ਡੈਡੀ ਨੂੰ ਆਹ ਦੇ ਦਾਂਗੇ। ਮੈਂ ਕਿਹਾ ਡੈਡੀ ਕੋਲ ਐਂਡਰੋਇਡ ਫੋਨ ਨਹੀਂ ਚੱਲਣਾ, ਆਈਫੋਨ ਹੀ ਚੱਲੂਗਾ ਹੁਣ।
ਹਾਂ,
ਵੈਸੇ ਤੁਹਾਡੇ ਕੋਲ ਆਈਫੋਨ ਤੋਂ ਇਲਾਵਾ ਕੋਈ ਹੋਰ ਚੱਲ ਨਹੀਂ ਸਕਦਾ ਨਾ ਫੋਨ।
ਹਾਂ, ਉਹ ਬਹੁਤ ਹੈਂਗ ਹੁੰਦੇ ਨੇ ਦੂਜੇ ਫੋਨ।
ਹੂੰ, ਤੁਹਾਨੂੰ ਆਈਫੋਨ ਹੀ ਠੀਕ ਹੈ। ਤੁਸੀਂ ਦੂਜਾ ਲੈ ਲਿਓ, ਜਦੋਂ ਦੂਜਾ ਆਈਫੋਨ ਲਵਾਂਗੇ ਫਿਰ ਇਹ ਮੈਂ ਲੈ ਲਾਂਗਾ। ਹਾਂ,
ਮੈਂ ਤਾਂ ਕਿਹਾ ਪਤਾ ਕੀ ਤੁਸੀਂ ਜਾਣ ਬੁੱਝ ਕੇ ਹੈਂਗ ਕੀਤਾ ਹੋਇਆ।
ਆਏ ਹਾਏ ਹਾਏ, ਜਾਣ ਬੁੱਝ ਕੇ ਨਹੀਂ ਕੀਤਾ ਸੀ ਐਂ ਕਰ ਹੈਂ।
ਨਹੀਂ ਕਿਰਨ, ਇੱਕ ਦੱਸ, ਵੈਸੇ ਤਾਂ ਮੈਂ ਇਤਬਾਰ ਕੋਈ ਨਹੀਂ ਕਰਦਾ ਤੁਹਾਡੇ ਤੇ, ਪਰ ਇਮਾਨਦਾਰੀ ਨਾਲ ਦੱਸੀ ਇਹਨੇ ਕੀਤਾ ਨਾ ਉਹ?
ਹੂੰ,
ਨਹੀਂ ਡੈਡੀ, ਨਹੀਂ ਕੀਤਾ।
ਵਾਹ ਕਮਾਲ ਹੈ ਡੈਡੀ, ਇਸ ਤੋਂ ਵਧੀਆ ਆਈਫੋਨ ਹੈ ਮੇਰੇ ਕੋਲ।
ਡੈਡੀ ਲੈ ਕੇ ਆਏ ਨੇ ਉਹ।
ਹਾਂ, ਨਾ ਭਾਵੇਂ ਤੂੰ ਭਾਵੇਂ ਹੈਂ
ਨਹੀਂ, ਮੈਂ ਉਹਨਾਂ ਨੂੰ ਕਹਿਤਾ, ਮੈਂ ਕਿਹਾ, ਮੈਂ ਕਿਹਾ ਮੈਨੂੰ ਉਹ ਜਿਹੜਾ ਛੇ ਪੁਰਾਣਾ ਪਿਆ ਉਹੀ ਦੇ ਦੇ।
ਉਹ ਨਹੀਂ ਚੱਲਦਾ, ਉਹਦੀ ਬੈਟਰੀ ਨਹੀਂ ਹੈਗੀ ਨਹੀਂ ਤਾਂ।
ਉਹ ਬੇਕਾਰ ਏ, ਬੇਕਾਰ।
ਹਾਂ, ਜਮਾ ਹੀ ਬੈ
ਐਂਡਰੋਇਡ ਫੋਨ ਪਏ ਨੇ, ਉਹ ਲੈਣਾ ਤਾਂ ਦੱਸੋ, ਪਰ ਉਹ ਤੁਹਾਡੇ ਤੋਂ ਚੱਲਣਾ ਨਹੀਂ, ਤੁਹਾਡੇ ਤੋਂ ਆਈਫੋਨ ਹੀ ਚੱਲੇਗਾ।
ਉਹ ਨਹੀਂ ਚੱਲਣਾ, ਹੈਂਗ ਹੁੰਦੇ ਨੇ ਉਹ। ਇਹ ਹੈਂਗ ਨਹੀਂ ਹੁੰਦਾ, ਇਹ ਠੀਕ ਆ।
ਆਪਾਂ ਦੇਖ ਲੈਂਦੇ ਆ, ਹੋਰ ਲੈ ਲਾਂਗੇ। ਪੰਦਰਾਂ ਲੈ ਲਿਓ, ਪੰਦਰਾਂ। ਪਾਪਾ ਨੇ ਅਮਰੀਕਾ ਜਾਂਦੇ ਪੰਦਰਾਂ ਲੈ ਲੈਣਾ ਹੈ, ਬਹਾਨਾ ਡੈਡੀ ਕੋਲ ਬਣ ਗਿਆ ਵੀ ਇਹ।
ਨਾ ਨਾ, ਉਹ ਤਾਂ ਲੈਣਾ ਉਹਦੇ ਲਈ ਗੁਰਬਖਸ਼ ਨਹੀਂ ਲੈਣਾ।
ਤੁਸੀਂ ਆਪਣੇ ਨਹੀਂ ਲੈਣਾ?
ਨੋ।
ਪਾਪਾ ਕੋਲ ਵੀ ਬਹਾਨਾ ਬਣ ਗਿਆ, ਮੇਰਾ ਫੋਨ ਵੀ ਖਰਾਬ ਹੋ ਗਿਆ, ਮੈਂ ਵੀ ਪੰਦਰਾਂ ਲੈਣਾ। ਨਾ ਸੋਲਾਂ ਲਿਓ ਤੁਸੀਂ ਉੱਥੇ ਜਾ ਕੇ, ਨਾ ਸੋਲਾਂ ਪ੍ਰੋ ਲੈ ਲਿਓ, ਫਿਰ ਮੈਂ ਲੈ ਲਾਂਗਾ, ਕੋਈ ਨਹੀਂ, ਤੁਹਾਨੂੰ ਮੈਂ ਆਪਣੇ ਵਾਲਾ ਦੇ ਦਾਂਗਾ।
ਨਾ ਨਾ, ਮੈਂ ਨਹੀਂ ਨਹੀਂ, ਮੈਂ ਪੰਦਰਾਂ ਨਹੀਂ ਲੈਣਾ, ਉਹ ਗੁਰਬਖਸ਼ ਨੂੰ ਗੁਰਬਖਸ਼ ਨੂੰ ਦੇ ਦੇਣਾ ਉਹ ਲੈ ਕੇ।
ਮੈਂ ਤੁਸੀਂ ਸੋਲਾਂ ਲਿਆਇਓ, ਮੈਨੂੰ ਦੇ ਦਿਓ, ਤੁਸੀਂ ਆਪ ਮੇਰੇ ਵਾਲਾ ਚੌਦਾਂ ਲੈ ਲਿਓ।
ਮੈਂ ਕਿਉਂ?
ਮੈਂ ਕਿਉਂਕਿ ਬਾਅਦ ਚ ਕਰਦੇ ਗੱਲ। ਇੱਧਰ ਵੀਰਾ ਲੱਗਾ ਹੋਇਆ ਜੀ ਸ਼ਿਮਲਾ ਮਿਰਚਾਂ, ਗਾਜਰਾਂ, ਗੁਜਰਾਂ, ਟਮਾਟਰ, ਪਿਆਜ਼ਾਂ ਨੂੰ ਮਿਕਸ ਕਰਕੇ ਤੜਕਾ ਲਾਂਦਾ ਹੋਇਆ, ਕਿਉਂਕਿ ਵੀਰਾ ਕੀ ਬਣਾ ਰਿਹਾ ਹੈ?
ਕੁੱਲੜ ਪੀਜ਼ਾ।
ਕੁੱਲੜ ਪੀਜ਼ਾ। ਦੇਖੋ ਜੀ ਕੁੱਲੜ ਪੀਜ਼ਾ ਘਰਾਂ 'ਚ ਕਿਵੇਂ ਬਣਦਾ ਹੈ। ਵੀਰਾ ਕਹਿੰਦਾ ਮੈਂ ਤੁਹਾਨੂੰ ਬਣਾ ਕੇ ਖਵਾਨਾ। ਮੈਂ ਕਿਹਾ ਘਰੇ ਆ ਜਾ ਫਿਰ, ਸਾਰੇ ਜਣੇ ਉੱਥੇ ਨਹੀਂ ਜਾਣਗੇ, ਗਰਮ ਗਰਮ ਇੱਥੇ ਹੀ ਖਵਾਓ।
ਆਹੋ, ਫੋਨ ਵੀ ਆ।
ਕੋਰਨ ਕੁਰਨ ਪਾ ਕੇ। ਮੇਰੀ ਭਾਬੀ ਜਦੋਂ ਦੇਖੋ ਭਾਂਡੇ ਮਾਂਜਦੀ ਰਹਿੰਦੀ ਏ, ਜਦੋਂ ਭਾਬੀ ਦਾ ਵੀਡੀਓ ਆਉਂਦੀ ਭਾਬੀ ਕਿਚਨ ਦੇ ਸਿੰਕ ਕੋਲ ਹੁੰਦੀ ਏ। ਟੈਂ।
ਤੇ ਫਿਰ
ਅੱਜ ਅੱਜ ਕਿਸੇ ਨੇ ਉਹ ਬਣਾ ਕੇ ਪਿਲਾਇਆ ਤੁਹਾਨੂੰ ਜੂਸ? ਜੇ ਮੈਂ ਨਹੀਂ ਸੀ ਤਾਂ
ਕਿਹੜਾ ਨਾ, ਫਰੂਟ ਤਾਂ ਖਾ ਲਿਆ ਸੀ।
ਮੈਂ ਫਰੂਟ ਕੱਟ ਕੇ ਪਾਇਆ ਪਾਪਾ ਨੇ।
ਅੱਜ ਸਾਨੂੰ ਯਾਦ ਹੀ ਨਹੀਂ ਰਿਹਾ ਹੈਗਾ, ਅਸੀਂ ਛੱਤ ਤੇ ਧੁੱਪ ਤੇ ਮਸਾਂ ਧੁੱਪ ਨਿਕਲੀ ਹੈ।
ਲੈ ਧੁੱਪ ਨਿਕਲੀ, ਤੁਸੀਂ ਸਾਰਾ ਦਿਨ ਛੱਤ ਤੇ ਬੈਠੇ ਹੋ, ਕਿਸੇ ਨੇ ਕਿਹਾ ਵੀ ਸ਼ਿੱਪੀ ਨੂੰ ਫੋਨ ਕਰ ਲਓ ਵੀ ਆ ਕੇ ਜੂਸ ਜਾਸ ਬਣਾ ਦੇ?
ਇਹ ਕੁੱਲੜ ਕੱਢ ਲਿਆ।
ਓਏ ਹੋਏ, ਖੁਸ਼ਬੂ ਦੇਖੋ ਸ਼ਿਮਲਾ ਮਿਰਚ ਤੜਕੇ ਦੇ ਦੀ ਕਿੰਨੀ ਆ ਰਹੀ ਹੈ। ਇਹ ਕੀ ਪਾਣਾ ਵਿੱਚ?
ਖਾ ਲਿਆ ਡੈਡੀ ਨੇ।
ਕੋਰਨ
ਅੱਛਾ, ਵਿੱਚ ਹੀ ਕੋਰਨ।
ਉਹ
ਉਸ ਤੋਂ ਬਾਅਦ ਦੇਖੋ ਜੀ, ਵੀਰੇ ਨੇ ਪੀਜ਼ਾ ਪਾਸਤਾ ਸੌਸ ਪਾਈ, ਥੋੜੀ ਪਾਣੀ ਵੀਰੇ।
ਪਾਤੀ ਉਹਦਾ।
ਨਾਲ ਹੀ ਫਿਰ ਵੀਰੇ ਨੇ ਆ ਮਿਓਨੀਸ ਪਾ ਦੀ, ਚੀਜ਼, ਅਸ ਚੀਜ਼ ਏ, ਚੀਜ਼ ਬਲੈਂਡ ਪਾਤੀ ਇਹਦੇ 'ਚ।
ਚੀਜ਼ ਚੀਜ਼ ਬਲੈਂਡ। ਹਾਂ,
ਇਹ ਸਾਰਾ ਕੁਝ ਵਿੱਚ ਹੀ ਇਹ ਤਲਿਆ ਫਲਿਆ ਜਾਂਦਾ ਜੀ।
ਮਿਊਨਿਸ।
ਉਸ ਤੋਂ ਬਾਅਦ ਮਿਊਨਿਸ ਵੀ ਵਿੱਚ ਹੀ। ਓਏ ਹੋਏ ਹੋਏ, ਮਿਊਨਿਸ ਵਾਲੇ ਦਾ ਵਾਟ ਕੱਢ ਦਿੱਤੇ। ਚਿੱਟੀ ਲਾਲ ਸੌਸ ਵੀ, ਟੋਮੈਟੋ ਸੌਸ ਵੀ ਵਿੱਚ ਹੀ ਪਾ ਦਿੱਤੀ। ਤੰਦੂਰੀ ਸੌਸ ਵੀ ਵੀਰਾ ਵਿੱਚ ਹੀ ਪਾਏਗਾ। ਓਏ ਹੋਏ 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 ਹੋਏ, ਹੁਣ ਸਾਰੀਆਂ ਸੌਸਾਂ ਨੂੰ ਹੋ ਜਾਣਾ ਮਿਕਸ, ਤੜਕੇ ਲਗਾ ਦਿੱਤੇ ਜਾਣਗੇ। ਹੂੰ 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 ਹੂੰ। ਕਾਚਾ ਮਾਚਾ ਮਚ ਗਿਆ। ਫਿਰ ਇਹ ਉਸ ਤੋਂ ਬਾਅਦ ਕੀ ਕਰਦੇ ਨੇ?
ਕੁੱਲੜ ਚ ਪਾ ਕੇ ਫਿਰ ਫਰਾਈ ਉਹ ਕਰ ਦੇਣਾ। ਨਿੰਦਰ, ਉਹ ਚ ਆਟਾ ਪਾ, ਉਹਦੇ ਚ ਕੁੱਕਰ ਚ ਆਟਾ ਨਹੀਂ ਉਹ।
ਕੀ ਕਹਿ ਰਹੇ ਹੋ?
ਹੇਫੇ ਕਹਿੰਦੇ ਨੇ ਯਾਰ, ਹੇਫਿਆਂ ਨੂੰ ਜਰਮਨੀ ਚ ਹੇਫੇ ਕਹਿੰਦੇ ਨੇ।
ਹੇਫੇ।
ਹਾਂ
ਨਹੀਂ, ਜਿਹੜਾ ਉਹ ਅਹ, ਮਤਲਬ ਅੰਕਲ ਹੋਣੀ ਬਾਹਰ ਸਪੇਨ ਦੇ ਵਿੱਚ ਉਹ ਬੇਸ ਦੇ ਵਿੱਚ ਪਾਉਂਦੇ ਨੇ, ਜਿਹੜਾ ਫੁੱਲਦਾ ਵਾ।
ਯੀਸਟ, ਯੀਸਟ,
ਹਾਂ ਹਾਂ
ਹੈ, ਹਾਂ, ਯੀਸਟ ਕਹਿੰਦੇ ਨੇ ਉਧਰਲੀ
ਯੀਸਟ।
ਕੀ?
ਸਾਈਡ।
ਇੰਡੀਆ 'ਚ ਯੀਸਟ ਕਹਿੰਦੇ ਨੇ, ਯੀਸਟ ਹੁੰਦੀ ਉਹ।
ਈਸਟ, ਹਾਂ, ਉਹ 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 ਲਿਆਓ ਪਹਿਲਾਂ ਬਸ। ਫਿਰ ਉਦੋਂ ਮਗਰੋਂ ਫਿਰ ਪਤਾ ਕੀ ਹੈ, ਉਹਦੇ ਵਿੱਚ ਕੁਛ ਨਾ ਕਰੋ, ਆਟੇ ਦੇ ਲਿਆ ਕੇ ਉਹਨੂੰ ਨਾ ਪਾ ਕੇ ਇੱਕ ਰਾਤ ਰੱਖ ਦਿਓ।
ਹੂੰ
ਹਾਂ।
ਚੀਜ਼ ਵਿੱਚ ਹੀ ਪਾਤਾ। ਦੇਖੋ, ਤਾਰਾਂ ਜੀਆਂ ਬਣ ਰਹੀਆਂ ਨੇ, ਥੋੜੀਆਂ ਥੋੜੀਆਂ ਬਣ ਰਹੀਆਂ, ਘੱਟ ਪਾਇਆ।
ਚੀਜ਼ ਪਾ ਦੇ ਵਿੱਚ ਹੀ। ਓਹੋ,
ਹੂੰ।
ਚੀਜ਼ ਪੀਜ਼ੇ ਨੇ ਵਿੱਚ ਹੀ ਪਾਤੀ ਸੀ, ਮਿਸ ਹੋ ਗਏ, ਡੈਡੀ ਦੀ ਰੈਸਪੀ ਸੁਣਨ ਲੱਗ ਗਏ ਸੀ।
ਕੀ ਪਾਇਆ?
ਚੀਜ਼
ਪਹਿਲਾਂ ਹਾਫ ਕਰਾਂਗੇ ਇਹਨੂੰ।
ਉਹਦੇ ਕੁੱਲੜਾਂ ਦੇ ਵਿੱਚ ਕੁੱਲੜਾਂ ਦੇ ਵਿੱਚ ਭਰੇ ਜਾ ਰਹੇ ਨੇ। ਓ ਹੋ ਹੋ ਹੋ, ਫਿਰ ਦੁਬਾਰਾ ਹੋਰ ਪਏਗਾ ਵਿੱਚ।
ਕੋਰਨ ਕੀ ਪਾ ਕੇ ਕੋਰਨ ਪਾ ਕੇ।
ਚਾਰ ਹੀ ਬਣਨਗੇ ਮੈਨੂੰ ਲੱਗਦਾ।
ਉਹ ਜੀ, ਉਹਦੇ ਉੱਪਰ ਵੀ ਚੀਜ਼ ਪਾ ਦਿੱਤੀ। ਚੀਜ਼ੋਂ ਚੀਜ਼ੋ ਹੈ ਵੇ, ਚੀਜ਼ੋ ਚੀਜ਼। ਕੁੱਕਰ ਦੇ ਵਿੱਚ ਰੱਖ ਕੇ ਇਹਦਾ ਢੱਕਣ ਕਰ ਦੇਣਾ ਬੰਦ।
ਉਹਦਾ ਉਹਦਾ ਢੱਕਣਾ ਹੀ ਆ। ਬਸ ਢੱਕਣਾ ਹੀ।
ਸਟੀਮ ਦੇ ਨਾਲ ਬਣ ਜਾਣਗੇ, ਸਟੀਮ ਦੇ ਨਾਲ।
ਹੂੰ।
ਵਾਹ ਜੀ ਵਾਹ। ਚਲੋ ਜੀ, ਇਹ ਸੀ ਪ੍ਰੋਸੈਸ।
ਲਿਆ ਉਹਦੇ।
ਹੁਣ ਸਿਰਫ ਖਾਣ ਵੱਲ ਧਿਆਨ ਦਾਂਗੇ। ਚਲਿਏ, ਆ ਜਾਓ ਜੀ, ਤੁਹਾਡੇ ਅਨਬਾਕਸ ਕਰ ਲਈਏ। ਆ ਜਾਓ, ਆ ਜਾਓ। ਨਹੀਂ, ਪਹਿਲਾਂ ਕੁੱਲੜ ਖਾ ਲਈਏ, ਉਸ ਤੋਂ ਬਾਅਦ ਹੀ ਅਨਬਾਕਸ ਕਰਦੇ ਹਾਂ, ਕਿਉਂਕਿ ਆਪਾਂ ਲਾਈਵ ਵੀ ਹੋਣਾ ਫਿਰ। ਓਏ ਹੋਏ, ਕੁੱਲੜ ਵਾਲੀ ਬਾਈ ਆ ਗਈ। ਓ ਮਾਈ ਗੋਡ, ਚੀਜ਼ਾਂ ਹੀ ਚੀਜ਼ਾਂ ਵਿੱਚ। ਮੰਮੀ ਉੱਠੋ।
ਮੰਮੀ, ਤੁਸੀਂ ਹਾਫ ਖਾਣਾ, ਹਾਫ ਪਾਪਾ ਨੂੰ ਦਵਾਂਗੇ।
ਅੱਛਾ, ਅੱਧੋ ਅੱਧ ਕਰਦੇ ਆ। ਕੀ ਗੱਲ ਵੀ ਹਾਫ ਹਾਫ ਕਿਉਂ ਬਈ?
ਜਿੰਨੇ ਕੁ ਬਣੇ ਨੇ।
ਖੋਲ ਲਿਆ। ਇਹ ਕੀ ਹੈ?
ਹੋਰ ਪਤਾ ਨਹੀਂ ਕੀ ਆ, ਤੇ ਆਪ ਨੂੰ ਕੁਛ ਪਤਾ।
ਪੈਟਕ ਖੋਲੀ ਇਹਨੂੰ, ਪੈਟਕ ਖੜ ਜਾ ਬੇਟਾ। ਉਹ ਦੇਖਿਓ, ਚਾਕੂ ਨਾ ਮੇਰੇ ਠੋਕ ਦਿਓ। ਉਹ ਦੇਖੀ, ਆ ਕੀ ਹੈ? ਮੇਕਅਪ ਫਿਕਸਰ ਹੋਣਾ ਹਨਾ, ਉਹ ਹੋਣਾ ਹੈ।
ਹੂੰ।
ਤੇ ਆ
ਲਿਪ ਕਲਰ।
ਲਿਪਸਟਿਕ ਹੈ ਕੋਈ ਮੈਨੂੰ ਲੱਗਦਾ।
ਸਟ੍ਰੋਬ ਕਰੀਮ ਆ ਫੇਸ, ਠੀਕ ਆ।
ਹੂੰ ਹੂੰ ਹੂੰ
ਇਹ ਵੀ ਕੱਢਣ ਲੱਗੇ ਅੱਜ ਕੱਲ੍ਹ ਫੇਸਿਸ ਕੈਨੇਡਾ ਦੇ।
ਚਲੋ ਆਹ ਡੱਬਾ ਵੀ ਖੋਲਣ। ਅੱਛਾ, ਇਹਦੇ ਚ ਅਲੱਗ ਸਮਾਨ ਹੈ।
ਹਾਂ।
ਅੱਛਾ, ਫਿਰ ਇਹ ਮੇਕਅਪ ਕਿੱਟ ਇਹ ਹੈ।
ਓਕੇ, ਇਹ ਕੀ ਇਹਨਾਂ ਦੀ ਮੈਟ ਫਾਊਂਡੇਸ਼ਨ ਉਹਨਾਂ ਦੀ three in one foundation, moisturizer, sunscreen.
ਹੂੰ
ਅੱਜ ਇਬਾਦਤ ਦੇ ਇੰਜੈਕਸ਼ਨ ਲੱਗੇ ਆ ਤਿੰਨ, ਵੈਕਸੀਨੇਸ਼ਨ ਸੀ ਨਾ ਅੱਜ ਇਬਾਦਤ ਦੀਆਂ। ਤੇ ਅਜੇ ਤੱਕ ਤਾਂ ਠੀਕ ਆ, ਕੋਈ ਫੀਵਰ ਨਹੀਂ ਆਇਆ। ਵੈਸੇ ਇਹਨੂੰ ਆਪਾਂ ਇੱਕ ਵਾਰੀ ਪੈਰਾਸੀਟਾਮੋਲ ਦੇ ਦਿੱਤੀ ਸੀ, ਡਾਕਟਰ ਨੇ ਕਿਹਾ ਸੀ ਦੇ ਦਿਓ ਤੇ ਉਹ ਦੇ ਦਿੱਤੀ ਆ। ਤੇ ਡਾਕਟਰ ਨੇ ਕਿਹਾ ਸੀ ਇੰਜੈਕਸ਼ਨ ਦੇ ਆਲੇ ਦੁਆਲੇ ਮਤਲਬ ਵਿਕਸ ਲਗਾ ਦਿਓ ਵੀ ਥੋੜਾ ਉਹਨੂੰ ਰਿਲੈਕਸ ਮਿਲੂਗੀ, ਨਹੀਂ ਤਾਂ ਅਕੜਾ ਜਿਹਾ ਪੈ ਜਾਂਦਾ ਵਾ।
ਹੂੰ
ਤੇ ਆ ਸਾਡੇ ਉਧਰਲੀ ਸਾਈਡ 'ਚ ਵੀ ਮਤਲਬ ਹਮ, ਆਪਣੇ ਉਧਰ ਮੇਰੇ ਪੇਕਾ ਫੈਮਿਲੀ ਵਾਲੀ ਸਾਈਡ, ਉੱਥੇ ਬੱਚਿਆਂ ਨੂੰ ਇੰਜੈਕਸ਼ਨ ਲੱਗਦੇ ਆ ਤੇ ਉਹ ਕਹਿੰਦੇ ਨੇ ਵੀ ਅਹ, ਦੇਸੀ ਘਿਓ ਗਰਮ ਕਰਕੇ ਲਾਓ।
ਹੂੰ।
ਉਧਰਲੀ ਸਾਈਡ ਵਿਕਸ ਵੱਲੋਂ ਮੇਬੀ ਉਹਨਾਂ ਨੇ ਹੋ ਸਕਦਾ ਵਿੰਟਰ ਕਰਕੇ ਕਿਹਾ ਹੋਵੇ ਵੀ ਵਿੰਟਰਸ ਨੇ ਤਾਂ ਕਰਕੇ ਹਨਾ
ਹੋ ਸਕਦਾ ਗਰਮੈਸ਼ ਮਿਲਦੀ ਹੈ ਨਾ ਵਿਕਸ ਨਾਲ ਵੀ ਉੱਥੇ ਉਹ ਠੰਡ ਦਾ ਟਾਈਮ ਹੈ, ਵਿਕਸ ਲੱਗੀ ਰਹੇਗੀ, ਨਿੱਘ ਜਿਹੀ ਮਿਲਦੀ ਰਹੇਗੀ, ਗਰਮੈਸ਼।
ਗਰਮੈਸ਼ ਮਿਲਦੀ ਆ। ਕਈ ਥਾਵਾਂ ਤੇ ਉਹ ਕਹਿੰਦੇ ਨੇ ਕਿ ਦੇਸੀ ਅਹ ਦੇਸੀ ਘਿਓ ਨੂੰ ਗਰਮ ਕਰਕੇ ਤੇ ਉੱਥੇ ਲਾ ਦਿਓ ਜਿੱਥੇ ਇੰਜੈਕਸ਼ਨ ਲੱਗਾ ਹੋਇਆ।
ਚਲੋ ਹੁਣ ਆਪਾਂ ਨੂੰ ਆਪਣੇ ਆਪਾਂ ਇਸ ਡਾਕਟਰ ਦੇ ਅਕੋਰਡਿੰਗ ਚੱਲਾਂਗੇ ਜਿਹਨੇ।
ਹਾਂ ਚਲੋ, ਵੈਸੇ ਤਾਂ ਹੁਣ ਸਵਾਇਆ ਉਹਨੂੰ ਗੁਗਲੀ ਜੀ ਨੇ। ਅੱਜ ਅੱਜ ਸਾਡੇ ਨਾਲ ਇਦਾਂ ਹੋਇਆ ਕਿ ਅੱਜ ਇਬਾਦਤ ਸਾਰੀ ਰਾਤ ਨਹੀਂ ਸੋਈ, ਪਤਾ ਨਹੀਂ ਕਿਉਂ ਨਹੀਂ ਸੋਈ, ਜਾਂ ਉਹਨੂੰ ਕੋਈ ਪਰੇਸ਼ਾਨੀ ਸੀ, ਪਰ ਰੋਂਦੀ ਵੀ ਕੋਈ ਨਹੀਂ ਸੀ।
ਨਹੀਂ ਨਹੀਂ, ਪਰੇਸ਼ਾਨੀ ਨਹੀਂ ਸੀ ਉਹਨੂੰ, ਮੈਨੂੰ ਪਤਾ ਹੈ। ਐਕਚੁਅਲੀ ਕੀ ਹੁੰਦਾ, ਬੱਚੇ ਨੂੰ ਪਤਾ ਨਹੀਂ ਲੱਗਦਾ ਮੈਂ ਫੀਡ ਕਿੰਨੀ ਕੁ ਲੈਣੀ ਹੈ। ਇਬਾਦਤ ਨੇ ਦੁੱਧ ਬਹੁਤ ਪੀ ਲਿਆ ਸੀ ਰਾਤ, ਮਤਲਬ ਬੱਚੇ ਨੂੰ ਪਤਾ ਨਹੀਂ ਲੱਗਦਾ ਮੈਂ ਫੀਡ ਕਿੰਨੀ ਲੈਣੀ ਹੈ। ਇਬਾਦਤ ਨੇ ਕੀ ਕੀਤਾ, ਥੋੜੀ ਥੋੜੀ ਦੇਰ ਬਾਅਦ ਦੁੱਧ ਪੀਣ ਲੱਗ ਜਾਂਦੀ ਸੀ, ਦੁੱਧ ਦੁੱਧ ਵਾਸਤੇ ਰੋਂਦੀ ਸੀ, ਹਨਾ। ਤੇ ਮੈਨੂੰ ਜੋ ਲੱਗਿਆ ਕਿ ਇਹ ਨਾ ਓਵਰ ਫੀਡਿੰਗ ਲੈ ਲਈ ਹੈ, ਜਿਹਦੇ ਕਰਕੇ ਇਹਨੂੰ ਪਰੇਸ਼ਾਨੀ ਹੋ ਰਹੀ ਸੀ, ਹਨਾ।
ਪਰ ਇਹ ਕਿ ਇਹ ਤਾਂ ਫਿਰ ਜਦੋਂ ਓਵਰ ਲੈਂਦੀ ਕੱਢ ਦਿੰਦੇ ਨੇ ਬੱਚੇ।
ਨਹੀਂ, ਇਹਨੇ ਫਿਰ ਕੱਢਿਆ, ਕਿਉਂ ਨਹੀਂ ਕੱਢਿਆ?
ਹਮ।
ਇਹਨੇ ਕੱਢਿਆ ਹੈ। ਤਾਂ ਉਹ ਮਤਲਬ ਜੰਮ ਗਿਆ ਨਾ, ਉਹ ਫੱਟਿਆ ਫੁੱਟਿਆ ਇਹਨੇ ਦੋ ਦੋ ਤਿੰਨ ਵਾਰੀ ਕੱਢਿਆ। ਤੁਸੀਂ ਤਾਂ ਸੁੱਤੇ ਹੋਏ ਸੀ। ਮੈਂ ਇਹਨੂੰ ਲੈ ਕੇ, ਮਤਲਬ ਮੈਂ ਕਿਰਨ ਨੂੰ ਕਿਹਾ ਮੈਂ ਕਿ ਤੁਸੀਂ ਸੋ ਜਾਓ, ਕਿਉਂਕਿ ਮੈਨੂੰ ਹਾਲੇ ਨੀਂਦ ਨਹੀਂ ਆ ਰਹੀ, ਵੀ ਆਪਾਂ ਦੋਨੋਂ ਜਾਗੀ ਜਾਂਗੇ ਉਹਦਾ ਕੋਈ ਫਾਇਦਾ ਕੋਈ ਨਹੀਂ, ਹਨਾ, ਤੁਸੀਂ ਸੋ ਜਾਓ। ਕਿਰਨ ਸੋ ਗਏ ਤੇ ਫਿਰ ਮੈਂ ਦੇਖੇ ਨਾ ਦੋ ਕੁ ਵਾਰੀ ਦੁੱਧ ਫ- ਕੱਢਿਆ। ਸਾਢੇ ਤਿੰਨ ਵਜੇ ਸਵੇਰੇ ਸੁੱਤੀ ਹੈ ਇਹ। ਉਸ ਤੋਂ ਬਾਅਦ ਫਿਰ ਅੱਜ ਦੇ ਵੈਕਸੀਨੇਸ਼ਨ ਹੋਣੀ ਸੀ। ਚਲੋ ਅੱਛੀ ਗੱਲ ਹੈ, ਸੁੱਤੀ ਹੋਈ ਹੈ ਵੈਕਸੀਨੇਸ਼ਨ ਤੋਂ ਬਾਅਦ। ਮੈਨੂੰ ਇਹ ਚੰਗਾ ਹੋਇਆ ਵੈਸੇ ਜਾਗੀ ਹੈ, ਪਤਾ ਕਿਉਂ? ਅੱਜ ਵੈਕਸੀਨੇਸ਼ਨ ਹੋਈ, ਉਸ ਟਾਈਮ ਤਾਂ ਵਿਚਾਰੀ ਰੋਈ ਹੈ ਨਾ ਜਦੋਂ ਸੂਈ ਲੱਗੀ। ਉਸ ਤੋਂ ਬਾਅਦ ਨਾਲ ਦੀ ਨਾਲ ਚੁੱਪ ਕਰ ਗਈ।
ਆਹੋ, ਚੁੱਪ ਕਰ ਗਈ, ਬਾਅਦ ਚ ਨਹੀਂ ਰੋਈ।
ਨਾਲ ਦੀ ਨਾਲ ਸੂਈ ਲੱਗੀ, ਉਸ ਟਾਈਮ ਰੋਈ ਪਹਿਲੇ ਟੀਕੇ ਤੇ, ਫਿਰ ਚੁੱਪ। ਫਿਰ ਦੂਸਰੇ ਟੀਕੇ ਤੇ, ਉਸ ਟਾਈਮ ਥੋੜਾ ਜ਼ਿਆਦਾ ਰੋਈ ਹੈ ਜਦੋਂ ਦੂਸਰਾ ਟੀਕਾ ਲੱਗਿਆ ਨਾ, ਜਿਵੇਂ ਸਾਹ ਜਿਹਾ ਨਹੀਂ ਬਣ ਜਾਂਦਾ ਬੱਚਾ, ਤਾਂ ਨਾਲ ਦੀ ਨਾਲ ਜਿਹੜੇ ਹੈਗੇ ਸਨ ਉਹਨਾਂ ਨੇ ਚੁੱਪ ਕਰਾਤਾ। ਫਿਰ ਤੀਜਾ ਟੀਕਾ, ਫਿਰ ਰੋਣ ਲੱਗ ਗਈ। ਫਿਰ ਮੰਮੀ ਨੇ ਇਹਨੂੰ ਗੋਦੀ ਲੈ ਕੇ ਛਾਤੀ ਨਾਲ ਲਾਇਆ, ਫਿਰ ਮੰਮੀ ਵੱਲ ਦੇਖ ਕੇ ਹੱਸਣ ਲੱਗ ਗਈ, ਕਰਨ ਲੱਗ ਗਈ।
ਨੀਂਦ ਨਾਲ ਹੀ ਨੀਂਦ ਚ ਹੋ ਗਈ।
ਨਾਲ ਹੀ ਇਹਨੂੰ ਪਤਾ ਨੀ ਲੱਗਦਾ ਨਾ ਮੈਂ ਹੱਸਣਾ ਕਿ ਰੋਣਾ, ਵਿਚਾਰੀ ਦਰਦ ਕਰਕੇ ਰੋ।
ਹਾਏ,
ਉਸ ਟਾਈਮ ਸੂਈ ਦਾ ਇੰਨਾ ਦਰਦ ਨਹੀਂ ਹੁੰਦਾ, ਜਿਵੇਂ ਥੋੜੀ ਚੁੱਭਦੀ ਹੈ, ਉਹ ਦਰਦ ਹੋਇਆ ਇਹਨੂੰ। ਮੈਂ ਫਿਰ ਠੀਕ ਹੋ ਗਈ।
ਮੇਰੇ ਵਰਗੇ ਨੂੰ ਇੱਕ ਟੀਕਾ ਲੱਗਦਾ ਉਹ ਤੇ ਉਹਨੂੰ ਤਿੰਨ ਲੱਗੇ ਨੇ ਅੱਜ।
ਹਾਂ, ਤਿੰਨ ਲੱਗੇ ਟੀਕੇ, ਪਰ ਨਹੀਂ, ਬੱਚਿਆਂ ਵਾਲੇ ਟੀਕੇ ਨਾ ਬਹੁਤ ਬਰੀਕ ਹੁੰਦੇ ਨੇ, ਉਹ ਇੰਨਾ ਪੇਨਫੁਲ ਨਹੀਂ ਹੁੰਦੇ ਬੱਚੇ, ਜਿਵੇਂ ਚੀ ਕੀੜੀ ਦੰਦ ਮਾਰਦੇ ਉਵੇਂ ਦਾ ਫੀਲ ਹੁੰਦਾ। ਚਲੋ ਫਿਰ ਵੀ ਬੱਚਾ, ਉਹਨੂੰ ਤਾਂ ਇਹ ਦਰਦ ਵੀ ਜ਼ਿਆਦਾ ਲੱਗਦਾ। ਉਸ ਤੋਂ ਬਾਅਦ ਫਿਰ ਘਰੇ ਆ ਗਈ, ਰੋਈ ਨਹੀਂ ਬਾਬੇ ਦੀ ਮਿਹਰ ਨਾਲ, ਉਸ ਬਾਬਾ ਜੀ ਦੀ ਕਿਰਪਾ ਨਾਲ। ਆਹ ਦੇਖੋ, ਮੈਂ ਮੈਂ ਕੀ ਕੀਤਾ, ਥੱਲੇ ਸਵਾਣ ਨਾਲੋਂ, ਕਿਉਂਕਿ ਥੱਲੇ ਸੌਂਦੀ ਨਹੀਂ, ਥੱਲੇ ਉੱਠ ਜਾਂਦੀ ਹੈ ਇਹ, ਹੈ ਨਾ, ਗੋਦੀ ਵਿੱਚ ਫਿਰ ਬੰਦਾ ਆਕੜ ਜਾਂਦਾ ਗੋਦੀ ਵਿੱਚ ਪਿਆ ਪਿਆ। ਤੇ ਫਿਰ ਇਹਨੂੰ ਮੈਂ ਕੀ ਕੀਤਾ, ਕੈਰੀ ਕੋਟੇ ਸਵਾ ਕੇ ਕੰਬਲਾਂ 'ਚ ਲਪੇਟਤਾ ਤੇ ਵਿਕਸ ਵੁਕਸ ਲਾ ਕੇ ਇਹਦੇ ਲੈਗਸ ਨੂੰ ਆਰਾਮ ਨਾਲ ਇਹਨੂੰ ਸਵਾਇਆ ਹੋਇਆ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਗੀ, ਆਰਾਮ ਨਾਲ।
ਬਸ ਰਾਤ ਨੂੰ ਵੀ ਇੱਧਰ ਆਰਾਮ ਨਾਲ ਸੁੱਤੀ ਰਵੇ।
ਨਹੀਂ, ਹੁਣ ਫੀਵਰ ਇਹਨੂੰ ਪਤਾ ਨਹੀਂ ਚੜ੍ਹਨਾ ਕਿ ਨਹੀਂ ਚੜ੍ਹਨਾ, ਕਹਿੰਦੇ ਫੀਵਰ ਫੀਵਰ ਦਾ ਵੈਕਸੀਨੇਸ਼ਨ ਤੋਂ ਬਾਅਦ ਚੜ੍ਹਦਾ ਹੁੰਦਾ। ਤੇ ਹਲੇ ਇਹਨੂੰ ਡੋਜ਼ ਦੇ ਦਿੱਤੀ ਸੀ ਅਸੀਂ ਪਹਿਲਾਂ ਹੀ, ਜਾਣ ਤੋਂ ਪਹਿਲਾਂ ਹੀ, ਤੇ ਹੁਣ ਇਹਨੂੰ ਚਾਰ ਵਜੇ ਦੇਣੀ ਹੈ।
ਅਜੇ ਨਹੀਂ ਚੜਿਆ ਕਿਉਂਕਿ ਆਪਾਂ ਡੋਜ਼ ਦਿੱਤੀ।
ਚਾਰ ਵਜੇ ਢਾਈ ਵੱਜ ਗਏ ਨੇ, ਪੌਣੇ ਤਿੰਨ, ਤਿੰਨ ਵੱਜ ਗਏ ਨੇ, ਚਾਰ ਕੁ ਵਜੇ ਦੇ ਦੇਣੀ ਦੁਬਾਰਾ ਡੋਜ਼ ਇਹਨੂੰ ਦੇ ਦੇਣੀ ਹੈ। ਤੇ ਫਿਰ ਮਤਲਬ ਚੜ੍ਹਨਾ ਨਹੀਂ ਫੀਵਰ ਨਾ, ਫੀਵਰ ਨਹੀਂ ਚੜ੍ਹੇਗਾ ਫੀਵਰ, ਤੇ ਅਕੜਾ ਪੇਨ ਵੀ ਘੱਟ ਹੁੰਦੀ ਹੈ ਉਹ ਡੋਜ਼ ਨਾਲ। ਚਲੋ ਬਾਬਾ ਜੀ ਗੁਰੂ ਮਹਾਰਾਜ ਨਾਲ ਨੇ, ਕੋਈ ਐਸੀ ਪ੍ਰੋਬਲਮ ਵਾਲੀ ਗੱਲ ਨਹੀਂ।
ਹੂੰ
ਇਹ ਤਾਂ ਚਲੋ ਯਾਰ ਲੱਗਣਾ ਹੀ ਨਹੀਂ, ਕਿਉਂਕਿ ਅੱਜ ਥੋੜ੍ਹੀ ਜਿਹੀ ਤਕਲੀਫ ਝੇਲੇਗੀ ਤੇ ਆਉਣ ਵਾਲੇ ਸਮੇਂ ਦੇ ਫਿਊਚਰ ਦੀਆਂ ਤਕਲੀਫਾਂ ਤੋਂ ਸਾਰਾ ਬਚਾਅ ਹੋ ਜਾਏਗਾ। ਜਿਹੜੀ ਇਮਿਊਨਿਟੀ ਹੁੰਦੀ ਹੈ ਉਹ ਬਣੇਗੀ, ਜਿਹੜੀ ਛੋਟੀ ਛੋਟੀ ਬਿਮਾਰੀਆਂ ਹੁੰਦੀਆਂ ਨੇ ਬੱਚਿਆਂ ਨੂੰ ਲੱਗਦੀਆਂ ਨੇ, ਛੋਟੇ ਛੋਟੇ ਬੱਚਿਆਂ ਨੂੰ ਕੋਈ ਕਈ ਤਰ੍ਹਾਂ ਦੀਆਂ ਹੁੰਦੀਆਂ ਪ੍ਰੋਬਲਮਸ, ਉਸ ਤੋਂ ਰਾਹਤ ਮਿਲ ਜੇਗੀ। ਮੈਨੂੰ ਹੁਣ ਨੀਂਦ ਆ ਰਹੀ ਹੈ, ਪਰ ਮੈਂ ਸੌਣਾ ਨਹੀਂ।
ਹੂੰ
ਮੈਂ ਤੁਸੀਂ ਆਪਣਾ ਨਾਸ਼ਤਾ ਪਾਣੀ ਜੋ ਵੀ ਕਰਨਾ ਹੈ, ਲੰਚ ਲੁੰਚ ਕਰ ਲਓ, ਫਿਰ ਮੈਂ ਤੁਹਾਨੂੰ ਜੂਸ ਬਣਾ ਦਿੰਦਾ। ਕਿ ਪਹਿਲਾਂ ਜੂਸ ਬਣਾ ਦਾਂ? ਕੀ ਟਾਈਮ ਹੈ? ਹਾਂ, ਤਿੰਨ ਵੱਜ ਗਏ ਨੇ।
ਵੇਖਦੇ ਆ ਕਿਚਨ 'ਚ ਕੀ ਹਿਸਾਬ ਕਿਤਾਬ ਚਾਹ ਕੇ ਆਉਂਦੇ ਆ।
ਜੋ ਦੇਖੋ ਜਰਾ, ਹਨਾ, ਫਿਰ ਮੈਨੂੰ
ਮੈਨੂੰ ਤੇ ਆਪ ਨੂੰ ਫੀਵਰ ਫੀਲ ਹੋ ਰਿਹਾ।
ਆ ਜਾਓ ਜੀ, ਬੈਠੋ ਭਾਜੀ।
ਚਾਹ ਪੀਣੀ?
ਚਾਹ ਨਹੀਂ ਪੀਣੀ ਯਾਰ, ਰੋਟੀ ਖਾਣੀ ਹੈ।
ਮੈਂ ਵੇਖ ਕੇ ਆਵਾਂ ਕਿਚਨ 'ਚ ਭਾਬੀ ਕੀ ਬਣਾ ਰਹੇ।
ਜਾਓ ਦੇਖੋ ਕੀ ਬਣਾ ਰਹੇ ਬਾਬੇ।
ਭੁੱਖ ਲੱਗ ਗਈ ਹੁਣ।
ਯਾਰ ਮੇਰੀ ਗੱਲ ਸੁਣੋ, ਅਗਮ ਨੂੰ ਭੇਜ ਕੇ ਮੈਗੀ ਮੰਗਵਾ ਲਓ ਯਾਰ, ਮੈਂ ਖਾਣੀ ਹੈ।
ਲੱਡੂ ਖਾਣੇ ਮਿਲ ਜਾਂਦੇ ਅੱਜ ਦੀ ਦੁਕਾਨ ਤੋਂ?
ਹਾਂ, ਮਿਲ ਜਾਂਦੀ ਵੀਰੇ, ਜਾਓ ਮੰਗਵਾ ਲਓ ਕਿ ਅਗਮ, ਜਾਂ ਮੈਗੀ ਲਿਆਓ, ਉਹ ਵੀ ਖਾ ਲੂਗਾ ਨਾ ਮੈਂ।
ਹੂੰ।
ਪਰਮ ਖਾ ਲੈਂਦੀ ਹੈ,
ਸਾਰੇ ਹੀ ਖਾਣਗੇ।
ਸਾਰੇ ਖਾਣਗੇ। ਉਹਨੂੰ ਅਗਮ ਨੂੰ ਬੁਲਾਓ ਜਰਾ ਇੱਧਰ।